ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ? ਅੱਜ ਆਏ ਆਪਾਂ ਗੰਨਾ ਮਿੱਲ 'ਚ ਗੰਨਾ ਸੁੱਟਣ। ਬਾਕੀ ਵੇਖਦੇ ਅੱਜ ਟਰਾਲੀ ਕਿੰਨੇ ਆਣੀ ਹੈਗੀ ਆਪਣੀ। ਆਪਣੀ ਹਲੇ ਬੜੀ ਪਿੱਛੇ ਵੇ, ਲਾਈਨ ਬਹੁਤ ਲੰਮੀ ਹੈ। ਇਹ ਤੁਲਦੀ ਵੀ ਇਹ ਟਰਾਲੀ। ਉਹ ਟਰੈਕਟਰ ਨੇ ਕਿੰਨਾ ਗੰਨਾ ਭਰਿਆ ਹੋਣਾ ਵੇਖੋ। ਬਾਕੀ ਜਿਵੇਂ ਆ ਹੁਣ ਇੰਨੇ ਤਾਂ ਵੱਧ ਗਏ ਨੇ ਭਰਾ, ਇਹ ਲੱਦਣ ਦਿਆ ਗੰਨੇ ਸਾਰੇ। ਇੱਕ ਉੱਤੇ ਸਪਾਈਡਰਮੈਨ ਜਾ ਰਿਹਾ, ਸਪਾਈਡਰਮੈਨ ਵੇਖੋ ਇਹ ਹੈ। ਹੁਣ ਆਹ ਟਰੈਕਟਰ ਵੇਖਿਆ ਚੱਲੇਗਾ।
भाई नब्बे क्विंटल वाली पड़ती है, पैंतालीस की पड़ती है, वो छप्पन सौ लगे और अगली पड़ती।
ਉਹ ਪਰਲਾ ਲਾਇਆ ਕਰ ਲੈ। ਬਹੁਤ ਵਜਨ ਹੁੰਦਾ ਵੀ ਗੰਨੇ 'ਚ। ਮਨ ਦਾ ਪ੍ਰਵਾਹ ਪੰਜ ਸੌ ਪਚੱਤਰ। ਬਾਈ ਇੱਥੇ ਕੋਈ ਮੋਡੀਫਾਈ ਨਹੀਂ ਹੋਏ, ਕੋਈ ਸਿੰਪਲ ਟਰੈਕਟਰ ਚੱਲਦੇ ਨੇ ਬਿਲਕੁਲ, ਜਿਵੇਂ ਕੰਪਨੀ ਵਾਲੋਂ ਆਏ ਨੇ। ਆਹ ਇਹ ਸਾਡੀ ਟਰਾਲੀ ਆ ਜਿਹੜੀ।
ਅੱਛਾ, ਅਜੇ ਵੀ ਕੋਲ ਬੈਠਾ।
ਇੱਧਰ ਵੇਖੋ, ਇਹ ਝੁੱਟ ਬੁੱਗੀ ਦੀ ਲਾਈਨ ਸਾਰੀ। ਲਓ ਵੀ ਆਪਣੇ ਵਾਲੇ ਦੀ ਹੁਣ ਆ ਗਈ ਵਾਰੀ, ਵੇਖਦੇ ਕਿੰਨੇ ਕੁਇੰਟਲ ਤੋਲਦਾ ਬਾਈ। ਸੌ ਦਾ ਹਾੜਾ ਹੁੰਦਾ ਪੂਰਾ ਟੋਟਲ ਟਰੈਕਟਰ ਟਰਾਲੀ ਦਾ ਗੰਨੇ ਦਾ। ਲੋਡਿੰਗ ਹੁੰਦੀ ਪਈ ਹੈ। ਲਓ ਵੀ ਛਿਆਨਵੇਂ ਛਿਆਨਵੇਂ ਕੁਇੰਟਲ ਪੂਰਾ। ਬਾਕੀ ਚਲੋ ਅੱਗੇ ਵੇਖਦੇ ਲਾਉਂਦੇ ਹਾਂ ਵੀਡੀਓ ਬਣਾਉਂਦੇ। ਲੋ ਵੀ ਆਪਾਂ ਪਹੁੰਚ ਗਏ ਆ ਜਿੱਥੇ ਗੰਨਾ ਉਤਰਦਾ। ਇੱਧਰ ਬੁੱਗੀਆਂ ਖਾਲੀ ਹੁੰਦੀਆਂ ਨੇ, ਉਹ ਲੱਗੀਆਂ ਨੇ ਤੇ ਆਹ ਲਾਈ ਆਪਣੀ ਟਰਾਲੀ ਤੇ ਆ ਗਿਆ ਵੈਸੇ ਜਗਾੜਾ।
ਟਰਾਲੀ ਜਿੱਡਾ ਤੇ ਪੰਜਾ ਇੱਕ ਵਾਰ ਤੇ ਤੇ ਟਰਾਲੀ ਨੂੰ ਚੁੱਕ ਲੈ ਲਿਆ। ਦੋ ਘੰਟੇ ਤਿੰਨ ਲਾ ਕੇ ਟਰਾਲੀ ਭਰੀ ਦੀ ਤੇ ਉਹ ਗਈ ਏ। ਬਾਕੀ ਇੱਧਰ ਵੇਖੋ, ਆਹ ਟਰੱਕ ਚੁੱਕਣ ਦੇ ਨੇ। ਇੱਕੋ ਦਮ ਹੀ ਗੰਨਾ ਆਉਣਾ, ਵੇਖਿਆ ਕਿੰਨੀ ਤੇਜ਼ ਆ। ਅੰਦਰੋਂ ਖਾਣਾ ਤੁਹਾਨੂੰ ਕਿਵੇਂ ਚੈਨ ਖਿੱਚਣ ਦੀ ਹੈ। ਬੁੱਗੀਆਂ ਦਾ ਵਧੀਆ, ਇੱਥੇ ਸਿੱਧੀ ਬੈਕ ਕਰੋ, ਸਿੱਧੀ ਉਲਟੋ ਤੇ ਚਲੋ ਬਈ, ਕੰਮ ਨਿਬੜਿਆ। ਬਾਈ ਆਹੋ ਪੂਰੀ ਚੈਨ ਥੱਲੇ, ਇਹ ਐਵੇਂ ਜਾਂਦੀ ਤੋੜ ਤੱਕ, ਢੋਲ ਤੱਕ। ਓ ਹੋ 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 ਹੋ। ਲੋ ਬਾਈ, ਟਰਾਲੀ ਹੋ ਚਲੀ ਖਾਲੀ, ਬਸ ਥੋੜੇ ਰਹਿ ਗਏ ਨੇ। ਬਾਕੀ ਆ ਵੇਖੋ ਤੁਸੀਂ ਕਿੱਥੋਂ ਤੱਕ ਚਾੜਦਾ ਸਾਈਆਂ ਨੇ। ਇਹਦੇ ਜੇ ਤੇਜ਼ ਵੱਜਨੇ ਨਾ, ਥੱਲਾ ਭਾੜਦੇ ਟਰਾਲੀ ਦਾ ਇਹ। ਬਾਈ ਉੱਤੇ ਬੈਠਾ ਚਲਾਉਂਦਾ, ਉਹ ਵੇਖੋ। ਲੋ ਵੀ ਹੋ ਗਈ ਖਾਲੀ, ਬਸ ਚੱਲੀ ਹੁਣ। ਇਹ ਤਾਂ ਚੁੱਕ ਕੇ ਇੰਨੇ ਸਾਰਾ ਸਾਫ਼ ਕਰਕੇ ਤੇ ਵਿੱਚ ਪਾ ਦੇਣਾ। ਤੇ ਲੋ ਜੀ, ਇਹ ਲਾਣੀ ਸੌਖੀ ਹੈ। ਆਪਾਂ ਹੁਣ ਹਲੇ ਤਲਵਾਣੀ ਹੈ ਬਾਈ ਖਾਲੀ ਟਰਾਲੀ, ਹੁਣ ਖਾਲੀ ਐ ਖਾਲੀ।
रोज भर गए तो क्या चालीस क्विंटल होएगा।
ਲੋ ਬਾਈ,
क्या करता चलो गोलू साहब।
ਲੋ ਬਾਈ, ਪੈਂਤੀ ਵੀਹ, ਪੈਂਤੀ ਵੀਹ, ਪੈਂਤੀ ਵੀਹ ਖਾਲੀ।
और देख कितना होगा इसमें, देख हमारे में दो क्विंटल भर गया।
<laughs>
अगर एक एक आई होती देख ऊपर है।
ਬਾਈ ਇੱਥੇ ਲੈ ਹੁੰਨੇ ਆਪਾਂ ਮਿੰਦਰਾ, ਕਿਉਂਕਿ ਇਹਦਾ ਵੇਟ ਘੱਟ ਤੇ ਤੇ ਕੁਛ ਗੰਨਾ ਤੋਲੀ ਜਾਂਦਾ ਜ਼ਿਆਦਾ।
मेरा नहीं अंदाजा करो।
ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।